ਮੋਟਰਸਾਈਕਲ ਛੰਨਾ ਵਾਲਾ ਦੋ ਜਿੱਤ ਗਿਆ ਆਹ ਦੋ ਜਿੱਤ ਗਿਆ ਸਿਰਾ ਲੱਗਿਆ ਪਿਆ ਛੰਨਾ ਵਾਲਾ ਛੰਨਾ ਵਾਲਾ ਕੋਈ ਪਈ ਹੈ ਛੰਨਾ ਵਾਲਾ ਛੰਨਾ ਵਾਲਾ ਕੋਈ ਪਈ ਹੈ ਜਨਰੇਟਰ ਅੱਜ ਲੰਬੜੇ ਦਾ ਕਬੱਡੀ ਕੱਪ ਖੇਡਿਆ ਜਾ ਰਿਹਾ ਆਹ ਲਲੀਆਂ ਵਾਲਾ ਬਿੱਲੀ ਕੋਸ਼ਿਸ਼ ਕਰਦਾ ਕੱਲ ਦਾ ਦਿਨ ਮਨਸੂਰ ਵਾਲ ਬੇਟਾ ਤੇ 11 ਤਰੀਕ ਨੂੰ ਮਾਨਕਾਂ ਦੀ ਹੈ ਇਹ 12 ਜਿਹਨਾਂ ਦਾ ਬੈਸਟ ਹੈ ਰੱਜ ਕੇ ਸੰਖਾ ਇਸ ਲਈ ਕਬੱਡੀ ਪਾਉਣ ਦੇ ਲਈ ਵੱਧ ਰਿਹਾ ਹੈ ਛੰਨਾ ਵਾਲਾ ਪੂਰੀ ਜਿਹੜੇ ਬੈਸਟ ਬਣਨੇ ਆ ਉਹਨਾਂ ਨੂੰ ਮੋਟਰਸਾਈਕਲ ਦਿੱਤੇ ਜਾਣੇ ਆ ਇਹ ਛੰਮੀਪੁਰੇ ਸ਼ੀਰੇ ਉਹਨਾਂ ਦਾ ਮੇਲਾ ਹੈ ਅੱਠ ਮੋਟਰਸਾਈਕਲ ਦੇ ਦੋ ਪਰ ਘੱਟ ਤੁਰਨਾ ਪਰ ਤੁਰਨਾ ਮਟਕ ਦੇ ਨਾਲ ਕਿ ਸਬਰ ਸਿਦਕ ਤੋਂ ਡੋਲੀ ਨਾ ਤੂ ਪੁੱਤ ਪੰਜਾਬ ਦੇ ਆ ਘਰ ਘਰ ਪਹੁੰਚੇ ਮੈਕ ਉਹ ਤੇਰੀ ਫੁੱਲ گلاب ਦੇ ਆ ਕਿ ਮੱਥੇ ਮਿੱਟੀ ਚੁੰਮ ਲਾਉਣਗੇ ਤੇਰੇਆਂ ਰਾਵਾਂ ਦੀ ਕਿ ਪੁੱਤ ਬਹਾਦਰ ਕੁੱਖ ਸਫਲ ਕਰ ਜਾਂਦੇ ਖੇਡ ਮੈਦਾਨ ਦੇ ਵਿੱਚ ਪਾਉਣ ਦੇ ਲਈ ਵਾਧਾ ਹੋਇਆ ਹੈ ਜ਼ਿਲ੍ਹੇ ਬਰਨਾਲੇ ਦਾ ਯਾਰ ਹੈ ਕਾਲੇ ਦਾ ਮਾਰਦਾ ਥਾਪੀਆਂ ਏ ਤੇ 2500 ਰੁਪਇਆ ਵੇਦਿਆ ਤਿੰਨ ਕਬੱਡੀਆਂ ਤੇ ਪ੍ਰਗਟ ਸੰਧੂ ਸ਼ਗਨ ਸੰਧੂ ਤੇ ਨਾਲ ਕੁਲਵਿੰਦਰ ਸੰਧੂ ਨਾਂ ਵੱਲੋਂ ਲੱਗ ਗਿਆ ਆ ਚੌਥੀ ਹੈ ਕਹਿੰਦੇ ਗੁਰਦੀਪ ਭੂਰੀ ਛੰਨਾ ਵਾਲਾ ਛੰਨਾ ਵਾਲਾ ਚੌਥੀ ਰੇਡ ਮੋਟਰਸਾਈਕਲ ਵਾਲੀ ਜੇ ਜਾਫੀ ਲੱਗ ਗਿਆ ਤੇ ਜਾਫੀ ਨੂੰ ਵੇਖੋ ਸਾਹਮਣੇ ਨਜ਼ਾਰਾ ਵਾਹ ਓਏ ਪੂਰੀ ਵਾਹ ਓਏ ਭੂਰੀ ਜਿਨ੍ਹਾਂ ਨੂੰ ਭੂਰੀ ਵੀ ਖੇਡ ਵਧੀਆ ਲੱਗੀ ਤਾੜੀਆਂ ਜ਼ੋਰ ਦਾ ਨਾ ਦੇ ਤਾੜੀਆਂ ਦੁਨੀਆ ਖੁਸ਼ ਹੈ ਵੀ ਮੇਲਾ ਲਾਮੜੇ ਚ ਮੇਜਰ ਲੀਗ ਵਾਲਿਆਂ ਦਾ ਸ਼ਮੀਪਰੀਏ ਸ਼ੀਰੇ ਦਾ ਐਨ ਸਿਰੇ ਦਾ ਚੱਲ ਰਿਹਾ ਹੈ ਦੁਨੀਆ ਪੱਪਾ ਪਾਰ ਹੈ ਟੱਕਰ ਸਿਰੇ ਦੀ ਹੈ ਬੇ ਪਲੰਟੀ ਨਿਊਜ਼ੀਲੈਂਡ ਆ ਮੋਟਰਸਾਈਕਲ ਵਾਲੀ ਪਹਿਲੀ ਰੇਡ ਪਾ ਕੇ ਇਸ ਲਈ ਪੂਰੀ ਬਾਗੀ ਰੇਡ ਮੋਟਰਸਾਈਕਲ ਵਾਲੀ ਸ਼ਾਨ ਦਾ ਪੂਰੀ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ ਪਾ ਰਿਹਾ ਹੈ ਇਸ ਲਈ ਆ ਪੂਰੀ ਦੀ ਰੇਡ ਇਸ਼ਾਰਾ ਇਸ਼ਾਰਾ ਨੰਬਰ ਪੂਰੀ ਦਾ ਮੋਟਰਸਾਈਕਲ ਛੰਨਾ ਵਾਲਾ ਕੋ ਜਿੱਤ ਗਿਆ